ਫਗਵਾੜਾ ਵਿਖੇ ਚੋਰਾ ਦੇ ਹੌਸਲੇ ਬੁਲੰਦ ਪੁਲਿਸ ਚੋਰਾ ਨੂੰ ਫੜਨ ਦੇ ਵਿੱਚ ਹੋ ਰਹੀ ਹੈ ਨਕਾਮ ਹੁਣ ਮਹਿਲਾ ਸਤਨਾਮਪੁਰ ਵਿਖੇ ਚੋਰਾ ਨੇ ਇੱਕ ਘਰ ਨੂੰ ਬਣਾਇਆ ਨਿਸ਼ਾਨਾ ਕਰਦੇ ਵਿੱਚੋਂ ਲੱਖਾਂ ਦੇ ਸੋਨੇ ਅਤੇ ਹਜ਼ਾਰਾਂ ਦੀ ਨਕਦੀ ਲੈ ਕੇ ਚੋਰ ਹੋਏ ਫਰਾਰ ਹੋਣ ਡਿੱਤੀ ਵੀ ਪੰਜਾਬ న్యూਸ ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤੀ ਰਿਪੋਰਟ ਆਵੀ ਸਰਵਾਜੀ ਆਪਣਾ ਜੀ ਇਹ ਜਪਟਿਆ ਆਨੇ ਕਸਾ ਪਟੇ ਨੇ ਤਰ ਨਵਦੀਪ ਕੌਰ ਹਾਂਜੀ ਨਵਦੀਪ ਕੌਰ ਹਾਂਜੀ ਕੀ ਮਾਮਲਾ ਕੀ ਹੈ ਜਿਹੜਾ ਅੱਜ ਮੈਂ ਸ਼ਾਮੀ 6 ਵਜੇ ਘਰੇ ਆਈ ਸੀਗੀ ਤੇ ਜਦੋਂ ਆ ਕੇ ਦੇਖੀ ਤਾਂ ਚੋਰੀ ਹੋਈ ਸੀ ਸਾਰਾ ਸਮਾਨ ਕਿਹੜੇ ਮਲੇ ਹੋਈ ਚੋਰੀ ਸਦਨਾਪੁਰ ਸਦਨਾਪੁਰ ਤੇ ਕਿੰਨਾ ਚੋਰੀ ਹੋਈ ਪਤਾ ਲੱਗਾ ਉਹ ਛਿੱਟੇ ਕੈਮਰੇ ਤੋਂ ਸੀਸੀਟੀਵੀ ਕੈਮਰੇ ਜਾਇ ਬੰਦੇ ਕਿੰਨੇ ਬੰਦੇ ਆਏ ਇੱਕੋ ਹੀ ਸੀ ਤੇ ਕਿੰਨਾ ਕੁ ਨੁਕਸਾਨ ਹੋ ਗਿਆ ਬੇੜਾ ਬੋਟਾਈ ਲੱਗਦਾ ਕਿੰਨਾ ਕੁ ਟੋਲਾ ਸਮ ਮਕੇ ਲੱਗੇ ਸੋਨਾ ਹਾਂ ਜੀ ਆਪਣਾ ਰਾਣਾ ਕਰਵੰਦਰ ਸਿੰਘ ਜੀ ਹਾਂ ਜੀ ਕਿੱਥੇ ਰਹਿੰਦੇ ਜੀ ਹਾਂ ਜੀ ਸੁਨਾਪੁਰ ਤੇ ਕੀ ਮਾਮਲਾ ਕੀ ਸਾਰ ਜਿਹੜਾ ਅੱਜ ਤੁਸੀਂ ਇੱਥੇ ਮਤਲਬ ਕਿ ਆਪਣੇ ਘਰ ਦੇ ਬਾਹਰ ਖੜੇ ਆ ਸਾਰਾ ਕੰਮ ਤੋਂ ਕੱਲ੍ਹ ਗਿਆ ਹੋਇਆ ਸੀ ਆਪਣੇ ਤੇ ਮੈਨੂੰ ਮੇਰੇ ਭਤੀਜੇ ਨੇ ਫੋਨ ਕੀਤਾ ਕਿ ਘਾਤ ਹੋ ਰਹੀ ਹੋ ਗਈ ਹੈ ਤੇ ਆਣ ਕੇ ਸੇ ਦੇਖਿਆ ਤਾਂ ਸਾਰਾ ਸਾਰਾ ਠੀਕ ਲੱਗਿਆ ਤੁਸੀਂ ਗਏ ਸੀ ਕਿਤੇ ਮੈਂ ਕੰਮ ਕਰਦਾ ਜੀ ਕਿੱਥੇ ਕੀ ਕੰਮ ਕਰਦੇ ਆਪਾਂ ਹੈ ਕੋਰੀਆ ਦਾ ਕੋਰੀਆ ਦਾ ਕਿੱਥੇ ਕੰਮ ਕਰਦੇ ਆਈ ਆਪਾਂ ਆਪਾਂ ਡੀਜੀਟੀਸੀ ਹੈ ਹੈ ਡੀਜੀਟੀਸੀ ਅੱਛਾ ਜੀ ਤੇ ਚੋਰੀ ਵੀ ਕਿੰਨੇ ਕ ਬਈ ਪਤਾ ਲੱਗੀ ਹੋ ਗਈ ਹੈ ਤਾਂ ਇਹ ਤਾਂ ਇਹਨਾਂ ਨੇ ਫੋਨ ਕੀਤਾ ਮੈਨੂੰ ਤਾਂ ਪਤਾ ਲੱਗਿਆ ਤੇ ਸਰ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਆਪਣਾ ਪੰਜ ਤੋਂ ਲੈ ਕੇ ਕੁਝ ਸਲਵਾ ਹੋਣਾ ਹੈ ਹਾਂ ਜੀ ਦੋ ਤਿੰਨ ਹਜ਼ਾਰ ਰੁਪਏ ਹੈ ਹੈ ਦੋ ਤਿੰਨ ਹਜ਼ਾਰ ਰੁਪਏ ਕੈਸ਼ ਸੀ ਕੋਈ ਸੀਸੀਡੀ ਕੈਮਰਾ ਜਾਇ ਬੰਦੇ ਹਾਂ ਜੀ ਆਏ ਕਿੰਨੇ ਬੰਦੇ ਆਏ ਸੀਗੇ ਇੱਕੋ ਹੀ ਬੰਦਾ ਸੀ ਇੱਕੋ ਹੀ ਵਿਅਕਤੀ ਸੀ ਹਾਂ ਜੀ ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਵਿੱਚ ਉਹਨਾਂ ਸਾਈਸੀ ਸਰ ਮੌਕੇ ਤੇ ਕਿ ਕੀ ਮੰਗ ਰਖਦੇ ਆਪਾਂ ਪ੍ਰਸ਼ਾਸਨ ਕੋਲ ਸਰ ਤੁਹਾਡੀ ਹੁਣ ਇਨਸਾਫ ਕੀਤਾ ਜਾਵੇ ਜੀ ਜੇਵਾ ਸਾਡਾ ਨੁਕਸਾਨ ਹੋਵੇ ਇਨਸਾਫ ਕੀਤਾ ਜਾਵੇ ਇਹ ਕਿਹੜਾ ਏਰੀਆ ਬੰਦਾ ਸਰ ਮੇਰ ਸਤਨਾਮਪੁਰ 3ਏ ਗਲੀ ਨੰਬਰ 3ਏ ਠੀਕ ਆਈ ਆਪਣਾ ਮੇਰਾ ਨਾਮ ਰਜਿੰਦਰਪਾਲ ਹੈ ਤੇ ਕਿਹੜੇ ਮਲੇ ਰਹਿੰਦੇ ਆਪਾਂ ਅਸੀਂ ਸਤਨਾਮਪੁਰ 3ਏ ਵਿੱਚ ਤੇ ਕੀ ਮਾਮਲਾ ਕੀ ਆਂਟੀ ਜਿਹੜਾ ਸ਼ਾਮੀ ਜਦੋਂ ਅਸੀਂ ਘਰ ਆਏ ਤਾਂ ਨਮਾਰੇ ਜਦੋਂ ਬਾਹਰ ਦਾ ਗੇਟ ਦਾ ਲੋਕ ਲੱਗਾ ਸੀਗਾ ਤੇ ਅੰਦਰ ਕੁੰਡਾ ਖੁੱਲਾ ਸੀਗਾ ਸਾਰੇ ਦਰਵਾਜ਼ੇ ਕੋਲ ਲਾਈਟਾਂ ਜਗਦੀਆਂ ਸੀ ਅਸੀਂ ਜਦੋਂ ਅੰਦਰ ਆ ਕੇ ਦੇਖਿਆ ਤਾਂ ਸਾਰਾ ਸਮਾਨ ਇੱਧਰ ਖਿਲਰਿਆ ਸੀ ਤੁਸੀਂ ਕਿਤੇ ਗਏ ਸੀਗੇ ਹਾਂਜੀ ਕਿੱਥੇ ਗਏ ਸੀਗੇ ਉੱਧਰ ਮੈਂ ਆਪਣੀ ਮੰਮੀ ਦੇ ਘਰ ਗਈ ਸੀ ਤੇ ਕਿੰਨੇ ਕ ਵੀ ਆਪਾਂ ਨੂੰ ਮਤਲਬ ਆ ਮਿਲੀਏ ਕਿੰਨੇ ਕ ਵੀ ਪਤਾ ਲੱਗਿਆ ਅਸੀਂ ਸ਼ਾਮੀ 6 ਵਜੇ ਜਦੋਂ ਇੱਧਰ ਆਏ ਹਾਂ ਗਏ ਕਿੰਨੇ ਵਜੇ ਸੀ ਕਿ ਅਸੀਂ ਸਵੇਰ ਦੇ ਸੀਗੇ ਕਿੱਥੇ ਗਏ ਸੀਗੇ ਮੰਮੀ ਦੇ ਘਰ ਹੀ ਗਏ ਕਿੱਥੇ ਮੰਮੀ ਰਹਿੰਦੀ ਐਤਰੀ ਸਤਨਾਮਪੁਰ ਹੀ ਆ ਲੋਕ ਨੇ ਅੱਛਾ ਜੀ ਤੇ ਫਿਰ ਤੁਹਾਨੂੰ ਕਿੰਦਾ ਪਤਾ ਲੱਗਾ ਜਦੋਂ ਕਾਰ ਅਸੀਂ ਆਏ ਹਾਂਜੀ ਕਾਰ ਜਦੋਂ ਹੁਣ ਅਸੀਂ ਆਏ 6 ਵਜੇ ਹਾਂਜੀ ਜਦੋਂ ਆ ਕੇ ਦੇਖਿਆ ਤਾਂ ਬਾਹਰ ਲੋਕ ਲੱਗਾ ਸੀਗਾ ਗੇਟ ਦਾ ਤੇ ਅੰਦਰੋਂ ਖੁੱਲੇ ਸੀ ਸਾਰੇ ਜਿੰਦੇ ਤੋੜੇ ਸੀ ਜਦੋਂ ਅੰਦਰ ਆਏ ਤਾਂ ਸਾਰਾ ਦਾ ਸਮਾਨ ਕਿੰਨੇ ਰਿਹਾ ਸੀ ਹਾਂਜੀ ਕਿੰਨਾ ਕ ਨੁਕਸਾਨ ਹੋ ਗਿਆ ਆਪਣਾ ਸਮਾਨ ਮੇਰੇ ਸੈਟ ਸੀਗਾ ਤੇ ਆਹ ਮੇਰੀਆਂ ਬਾਲੀਆਂ ਸੀਗੀਆਂ ਮੁੰਦੀ ਸੀਗੀ ਚੈਨੀ ਸੀਗੀ ਕਿੰਨਾ ਲੱਗਿਆ ਪੈਸੇ ਦੋ ਤਿੰਨ ਹੈ ਯਾਰ ਇਸੇ 16 ਇਸੇ ਦਾ ਸੋਨਾ ਕਿੰਨਾ ਨੁਕਸਾਨ ਹੋ ਗਿਆ ਸੋਨੇ ਦਾ ਲਗਭਗ ਅੱਖ ਦੇ ਰੱਖਦਾ ਦੋ ਤਿੰਨ 2.5 ਲੱਖ ਦਾ ਸੋਨਾ ਹੀ ਐਨਾ ਮਹਿੰਗਾ ਯਾ 4-5 ਤੋਲੇ ਸੀਗਾ ਸੋਨਾ 4-5 ਤੋਲੇ ਹਾਂਜੀ ਤੇ ਪੁਲਿਸ ਕੰਪਲੀਟ ਕੀਤੀ ਸਮਾਨ ਹਾਂਜੀ ਹਾਂਜੀ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਕਿੰਨੇ ਕਜ ਬਈ ਆਈ ਸੀ ਪੁਲਿਸ ਕੋਣੀ ਕੋਆ 15-20 ਮਿੰਟ ਹੀ ਹੋਇਆ ਕੋਈ ਸੀਸੀਡੀ ਕੈਮਰੇ ਜਾਇਆ ਬੰਦਾ ਜੀ ਆ ਬਿਲਕੁਲ ਸਾਫ ਹੋਈਓ ਅਬੀ ਕਦ ਤੇ ਆਇਆ ਕੋਈ ਪਤਾ ਚੱਲਿਆ ਪੈਦਲ ਹੀ ਸੀਗਾ ਤੁਰ ਕੇ ਇੱਕੋ ਹੀ ਬੰਦਾ ਸੀ ਹਾਂਜੀ ਕੋਈ ਸੀਗਾ ਤੇ ਕੀ ਪ੍ਰਸ਼ਾਸਨ ਕੋ ਮੰਗ ਰਖਦੇ ਆਪਾਂ ਜਿੱਦਾਂ ਹੋ ਸ਼ਹਿਰ ਦੇ ਵਿੱਚ ਪਿੰਡਾਂ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਹੈ ਗੈਰ ਮਹੱਲਾ ਪੂਰਾ ਵੀ ਕੋਈ ਸਾਨੂੰ ਸਾਜ ਜਗ੍ਹਾ ਨਹੀਂ ਘਰਾਂ ਦੇ ਵਿੱਚ ਘਾਰ ਆ ਫੇ ਵੀ ਦੇਖ ਲਓ ਇਹ ਵਾਲੀ ਹੋਈ ਆ ਵਾਰਦਾਤ ਤੇ ਇਹੀ ਮੰਗਾ ਕੇ ਸਾਡੇ ਨਾਲ ਇਨਸਾਫ ਕੀਤਾ ਜਾਵੇ ਨਾ ਜੀ ਆਪਣਾ ਮੇਰਾ ਨਾਮ ਆ ਜੀ ਵਿਨਾਇਕ ਪ੍ਰਾਸ਼ਰ ਹਾਂ ਜੀ ਕਿੱਥੇ ਰਹਿੰਦੇ ਸਤ ਆਪਾਂ ਮੈਂ ਰਹਿਣ ਦਾ ਆ ਜੀ ਗਲੀ ਨੰਬਰ 3 ਇਨ ਨਿਊ ਸਤਨਾਮਪੁਰ ਤੇ ਕੀ ਮਾਮਲਾ ਕੀ ਅੱਜ ਜਿਹੜਾ ਆਪਣੇ ਮੰਗੀ ਘਰ ਦੇ ਬਾਹਰ ਖੜੇ ਆ ਮਾਮਲਾ ਇਹ ਫਿਰਗਾ ਜੀ ਇਹ ਸਾਡੇ ਗਵੰਡੀ ਆ ਆਤਾ ਜੀ ਬਣੀ ਤੇ ਇਹਨਾਂ ਦੇ ਚੋਰੀ ਹੋ ਗਈ ਅੱਜ ਦੈਂਦੇ ਆੜਾ ਹੀ ਚੋਰੀ ਹੋ ਗਈ ਇਹ ਫਲੇਅਰ ਦੇ ਗਏ ਹੋਏ ਸੀ ਕਿ ਆਪਣੇ ਕਿਸੇ ਰਿਸ਼ਤੇਦਾਰਾਂ ਵੱਲ ਤੇ ਜਦੋਂ ਇਹ ਸ਼ਾਮੀ ਆਏ ਆ ਤੇ ਇਹਨਾਂ ਨੇ ਆ ਕੇ ਦੇਖਿਆ ਤੇ ਘਰ ਇਹਨਾਂ ਦਾ ਸਾਰਾ ਖਿਲਰਿਆ ਹੋਇਆ ਸੀ ਸਮਾਨ ਹੋ ਗਿਆ ਇਹਨਾਂ ਦਾ ਤੇ ਸਰ ਕਿੰਨਾ ਕੁ ਲਗਭਗ ਨੁਕਸਾਨ ਹੋ ਗਿਆ ਇਹਨਾਂ ਦਾ ਨੁਕਸਾਨ ਇਹਨਾਂ ਦਾ ਇਹ ਕਹਿੰਦੇ ਵੀ 5 ਕਿਲੋ ਦੇ ਕਰੀਬ ਫੋਨ ਆਇਆ ਜਿਹੜਾ ਉਹ ਲੈ ਗਿਆ ਆ ਤੇ 2-3 ਹਜ਼ਾਰ ਰੁਪਈਆ ਕੈਸ਼ ਟਿਕਾ ਉਹ ਲੈ ਗਿਆ ਤੇ ਕੋਈ ਸੀਸੀਟੀਵੀ ਕੈਮਰਾ ਜਾਇਆ ਸਰ ਸੀਸੀਟੀਵੀ ਕੈਮਰਾ ਹੁਣ ਅਸੀਂ ਚੈੱਕ ਕੀਤਾ ਸੀਗਾ ਸਾਰੀ ਉਹਦੀ ਵੀਡੀਓ ਬਣੀ ਆ ਕੱਲਾ ਹੀ ਬੰਦਾ ਸੀ ਅੰਦਰ ਵਿੱਚੋਂ ਲੈਨਰ ਆਹੀਂ ਆਇਆ ਆ ਉਹ ਪਹਿਲਾਂ ਘੇੜੇ-ਘੇੜੇ ਲਾਤਾ ਰਿਹਾ ਉਹ ਘੇੜੇ-ਘੇੜੇ ਲਾ ਕੇ ਹੁਣ ਜਦੋਂ ਦੇਖਿਆ ਵੀ ਘਰ ਦੇ ਵਿੱਚ ਕੋਈ ਨਹੀਂ ਹੈਗਾ ਤੇ ਘੜੋਂ ਹੁਣ ਅਖੋ ਅੱਗੇ ਗੇੜੇ ਤੋਂ ਕਾਹਦਾ ਟੱਪੀ ਆ ਤੇ ਅੰਦਰ ਜਾ ਕੇ ਹੁਣੇ ਕੰਮ ਕਰਦਾ ਤੇ ਕੀ ਪਰਸ਼ਾਹਾਂ ਨੂੰ ਮੰਗ ਰਖਦੇ ਜਿੱਦਾਂ ਆਪਾਂ ਪ੍ਰਸ਼ਾਸ਼ਨ ਤੋਂ ਪਾਜੀ ਮੰਗ ਇਹ ਹੀ ਆ ਵੀ ਸ਼ਹਿਰ ਦੇ ਵਿੱਚ ਕਈ ਬਾਰਦਾਤਾ ਹੋ ਰਹੀਆਂ ਕਾਫੀ ਚੇਰਾ ਤੋਂ ਹੋ ਰਹੀਆਂ ਆ ਪ੍ਰਸ਼ਾਸ਼ਨ ਨੂੰ ਚਾਹੀਦਾ ਆ ਵੀ ਥੋੜੀ ਸ਼ਕਤੀ ਕੀਤੀ ਜਾਵੇ ਇਹ ਤਾਂ ਹੁਣ ਕੋਈ ਰਾਤ ਨਹੀਂ ਸੀਗੀ ਕੁਝ ਨਹੀਂ ਸੀਗੀ ਆ ਸਾਡਾ ਮਹੱਲਾ ਆ ਜਿਹੜਾ ਕੋਈ ਦੇਖਦਾ ਕਦੇ ਉਸੇ ਪਾਸੇ ਸਾਰੇ ਘਰ ਆ ਦਿਨ ਦੇ ਅੜੀ ਇੱਥੇ ਚੋਰੀ ਹੋ ਗਈ ਇਹ ਸਖਤਾਈ ਕਰਨੀ ਚਾਹੀਦੀ ਆ ਪ੍ਰਸ਼ਾਸਨ ਨੂੰ ਅਸੀਂ ਤਾਂ ਸਾਡੀ ਇਹੀ ਮੰਗਿਆ